ਖਾਲਸਾ ਵਾਇਗਰ ਦੀ ਘੱਟ ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ ਇਹਦਾ ਪਹਿਲਾ ਇਹ ਛੋਟਾ ਉਹ ਅਹੀਂ ਇਕੱਠੇ ਚਾਹ ਪਣੀ ਪੀਤਾ ਪਤਾ ਨਹੀਂ ਦੋ ਮਿੰਟਾਂ ਰੋ ਤਦ ਨੂੰ ਕੀ ਹੋ ਗਿਆ ਅਟਕ ਹੋ ਗਿਆ ਉਹਨੂੰ ਲੈ ਕੇ ਗਏ ਆ ਔੜੀ ਖੜਿਆ ਪਹਿਲਾਂ ਫਿਰ ਬਟਾਲੇ ਖੜਿਆ ਬਟਾਲੇ ਜਾ ਕੇ ਜਦੋਂ ਉਹਨਾਂ ਕੋਈ ਕੁਝ ਲਾਇਆ ਤੇ ਉਹਨੂੰ ਆਟਾ ਘਾ ਕੇ ਉਹਦੀ ਮੌਤ ਹੋ ਗਈ ਦੂਸਰਾ ਜਿਹੜਾ ਇਹ ਟਰੱਕ ਡਰਾਈਵਰ ਸੀ ਲੁਧਿਆਣੇ ਉੱਥੇ ਉਹ ਵੀ ਪਤਾ ਨਹੀਂ ਕੀ ਗੱਲ ਹੋਈ ਉਹਨੂੰ ਉੱਥੇ ਟੈਗ ਹੋ ਗਿਆ ਜਿਹੜੀ ਕੰਪਨੀ ਚ ਕੰਮ ਕਰਦਾ ਸੀ ਪੀਸੀਐਸ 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 ਕਰਦਾ ਸੀ ਉਹਨਾਂ ਨੇ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਰ ਬਿਮਾਰ ਬੜਾ ਉਹਨੂੰ ਹਸਪਤਾਲ ਦਾਖਾ ਕਰਾਏ ਤੇ ਦਾਖਲ ਤੋਂ ਉਹਨਾਂ ਨੇ ਨਹੀਂ ਕਰਾਇਆ ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਲ ਕਰਾਇਆ ਤੇ ਫੇਰੇ ਲੈ ਕੇ ਤੇ ਆਏ ਨਹੀਂ ਰਾਤ ਦੇ 12:00 ਵਜੇ। ਦੇਤੋ। ਕੀ ਉਹ ਦੇਤੋ ਵੀ ਬੁਕੇ? ਆਪਾਂ ਕੀ ਕੰਪਨੀ ਤੋਂ ਕੀ ਫਿਰ ਮੰਕਰਦੇ ਆਪਾਂ? ਇੱਕ ਗਰੀਬ ਆਦਮੀ ਨੇ ਉਹਨਾਂ ਨੂੰ ਕੋਈ ਨੌਕਰੀ ਨਾ ਕਰੀ ਕੋਈ ਬੱਚੇ ਨੂੰ ਦਵਾ ਸਕਦੇ ਨਹੀਂ ਕਿ ਦਵਾ ਦੇ। ਕੋਈ ਮਦਦਮਤ ਕਰਨ ਦੇ ਜਿਹੜੇ ਨੇ ਨੇਤੀ ਵਿਆਹ ਹੋ ਗਿਆ ਲੈ ਕੇ ਵਿਆਹ ਹੋ ਗਿਆ। ਮੋਰ ਮਿਹਰਬਾਨੀ ਕਰਦੇ ਆਂ ਅੱਜ ਮੱਤ ਕਰ। ਤਾਂ ਜਿਹੜੇ ਦੋਵਾਂ ਪਰਮੰਦੀ ਡੈਥ ਹੋਈ ਹੈ। ਬਹੁਤ ਹੀ ਦੁੱਖਦਈ ਘਟਨਾ ਹੈ। ਸਰ ਇਸ ਤੋਂ ਵੱਦ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਣ ਆਏ ਤੇ ਵੱਖ-ਵੱਖ ਸਨ ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ ਪਰ ਅੱਜ ਗਏ ਇਕੱਠੇ ਨੇ ਇੱਕੋ ਤਾਂ ਤੇ ਉਹਨਾਂ ਸਨਸਕਾਰ ਕੀਤਾ ਜਾ ਰਿਹਾ ਸਰ ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ ਪਿੰਡ ਅਲੀ ਨੰਗਲ ਹੈ ਕਾਰੋਬਾਰ ਕਰਦੇ ਸਨ ਆਪ ਕੋ ਆਪਣਾ ਇੱਕ ਕ੍ਰੇਨ ਆਪਰੇਟਰ ਆ ਤੇ ਇੱਕ ਟਰੱਕ ਡਰਾਈਵਰ ਆ ਇਹਨੇ ਪਿਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭਾਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ ਕਾਣ ਕੰਦਾ ਲਾਉਣਾ ਗੰਡਿਆਂ ਦਾ ਤੇ ਚਾਚੇ ਤਾਂ ਇਹਦੇ ਪੁੱਤ ਭਰਾਵੇ ਲੱਗੇ ਬੈਠੇ ਨੇ ਚਾ ਆਪਣੀ ਪੀਤਾ ਇੱਕਦਮ ਕਹਿੰਦਾ ਮੈਨੂੰ ਕਾਲੀ ਪੈਣ ਦੀ ਏ ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਮਟਾਲੇ ਪਹੁੰਚ ਗਏ ਆ ਔਰ 12 ਵੇ ਤਾਂ ਲਗਭਗ ਗੱਲ ਹੋਈ ਤੇ 2 ਵਜੇ ਆਪਾਂ ਘਰ ਵਾਪਸ ਆ ਗਏ ਡੈੱਡ ਬੋਡੀ ਲੈ ਕੇ ਇਹ ਘਟਨਾ ਵਾਪਰੀ ਸੀ ਦੇ ਇੱਥੇ ਬੈਠੇ ਹਾਂ ਤੇ ਉੱਧਰ ਸਾਡਾ ਜਿਹੜਾ ਦੂਜਾ ਵੀਰ ਸੀਦਾ ਸੁਖਿੰਦਰ ਸਿੰਘ ਟਰੱਕ ਡਰਾਈਵਰ ਸੀਗਾ ਉਹ ਚੰਡੀਗੜ੍ਹ ਦੇ ਲੱਗੇ ਦੱਪੜ ਸਟੇਸ਼ਨ 'ਚ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਵੀ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਂ ਸੁਣਿਆ ਵੀ ਮੌਤ ਹੋ ਗਈ ਤੇ ਉਹਦੇ ਕੋ ਸਹਿਮ ਜਾਂ ਸਦਮਾ ਨਹੀਂ ਚੱਲਿਆ ਗਿਆ ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ ਔਰ ਅੱਜ ਇਸ ਰਾਤ ਦੇ ਨਾਸੀ ਰਾਤੀ ਸਾਢੇ 10 ਵਜੇ ਪੌਣੇ 11 ਚੰਡੀਗੜ੍ਹੋਂ ਲਾਸ ਲੱਗ ਕੇ ਆ ਜੀ ਡੱਡ ਬੋਡੀ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ ਪਰ ਪਰਿਵਾਰ ਚ ਪਰ ਪਿੱਛੇ ਕੌਣ ਕੌਣ ਰਹਿ ਗਏ ਨਾ ਪਰਿਵਾਰ ਚ ਦੋਹੇ ਭਾਈ ਨੇ ਮਾਤਾ ਵਾ ਪਿਤਾ ਦਾ ਪਹਿਲਾਂ ਦਿਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ ਬਹੁਤ ਅਣਜਾਣ ਬੱਚੇ ਨੇ ਪੜਦੇ ਨੇ ਬੱਚੇ ਕੋਈ ਬੱਚਾ ਨਹੀਂ ਵਿਆਹ ਤੇ ਕੋਈ ਵਹਿਆ ਵੀ ਨਹੀਂ ਬੱਚਾ ਜੀ ਕੋਈ ਖੁਸ਼ੀ ਖੇੜਾ ਜੇ ਘਰ ਚ ਨਹੀਂ ਕੀਤਾ ਪਰ ਪ੍ਰਮਾਤਮਾ ਨੂੰ ਮੰਨਣ ਵਾਲੇ ਸਨ ਗੁਰਪੁਰਬਾਂ ਤੇ ਮੇਸ਼ਾਨਾ ਨੇ ਸੰਗਤ ਦੀ ਸੇਵਾ ਕਰਨੀ ਨਗਰ ਕੀਰਤਨਾ ਦੀ ਗੱਲ ਕਰੀਆਂ ਸੀ ਰਾਜ ਉਹਨਾਂ ਦੇ ਨਾਲ ਇਹ ਵੱਡਾ ਟੱਕਾ ਲੱਗਦਾ ਪਰਿਵਾਰ ਨਾਲ ਹੋਇਆ ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ ਜ਼ਿੰਮੇਵਾਰੀਆਂ ਮੁੱਢਿਆਂ ਤੇ ਪੈ ਗਈਆਂ ਨੇ ਪਰਿਵਾਰ ਤੇ ਵਾਸਤੇ ਬਹੁਤ ਵੱਡਾ ਸਦਮਾ ਮਾਤਾ ਵਾਸਤੇ ਖਾਸ ਕਰਕੇ ਪਤਨੀਆਂ ਵਾਸਤੇ ਨਾ ਬੱਚਿਆਂ ਛੋਟਿਆਂ ਵਾਸਤੇ